ਸਤਿ ਸ਼੍ਰੀ ਅਕਾਲ ਜੀ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ ਕੈਨੇਡਾ ਬਾਰਡਰ ਤੇ ਫੜਿਆ ਗਿਆ ਪੰਜਾਬੀ ਨੌਜਵਾਨ ਟਰੱਕ ਡਰਾਈਵਰ ਦੇ ਉੱਤੇ ਲੱਗੇ ਅੱਠ ਸੌ ਕਰੋੜ ਦੀ ਕੋਕੀਨ ਦੀ ਤਸਕਰੀ ਦੇ ਦੋਸ਼। ਟਰੰਪ ਟੈਰਿਫ ਤੋਂ ਹਜੇ ਨਹੀਂ ਮਿਲੇਗੀ ਭਾਰਤ ਨੂੰ ਰਾਹਤ, ਛੇਵੇਂ ਗੇੜ ਦੀ ਗੱਲਬਾਤ ਹੋਵੇਗੀ ਰੀਸ਼ਡਿਊਲ। ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਦੀ ਤਾਇਨਾਤੀ ਵਧਾਈ, ਤਿੰਨ ਰਾਜਾਂ ਤੋਂ ਸੱਤ ਸੌ ਸੈਨਿਕਾਂ ਨੂੰ ਸੱਦਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਤੇ ਕੈਨੇਡਾ ਦੇ ਬਾਰਡਰ ਤੋਂ ਇੱਕ ਪੰਜਾਬੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦਰਅਸਲ ਇਸ ਟਰੱਕ ਡਰਾਈਵਰ ਦੇ ਉੱਤੇ ਦੋਸ਼ ਇਹ ਲੱਗੇ ਨੇ ਕਿ ਉਹ ਅੱਠ ਸੌ ਕਰੋੜ ਰੁਪਏ ਦੀ ਕੋਕੀਨ ਦੀ ਤਸਕਰੀ ਕਰ ਰਿਹਾ ਸੀਗਾ ਔਰ ਇਸੇ ਹੀ ਦੋਸ਼ਾਂ ਦੇ ਹੇਠ ਇਸ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਇਸ ਦੇ ਟਰੱਕ ਨੂੰ ਫੜਿਆ ਗਿਆ ਤਾਂ ਉਸ ਦੇ ਵਿੱਚੋਂ ਕੋਕੀਨ ਵੱਡੀ ਮਾਤਰਾ ਦੇ ਵਿੱਚ ਜ਼ਬਤ ਕੀਤੀ ਗਈ। ਹੁਣ ਹਿਰਾਸਤ ਦੇ ਵਿੱਚ ਟਰੱਕ ਡਰਾਈਵਰ ਤੇ ਦੋਸ਼ ਵੀ ਲੱਗ ਰਹੇ ਨੇ, ਮੁਕੱਦਮਾ ਵੀ ਚਲਾਇਆ ਜਾ ਰਿਹਾ ਹੈ ਤੇ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ।
ਅਮਰੀਕਾ ਦੇ ਵਿੱਚ ਕੈਨੇਡਾ ਦੇ ਰਹਿਣ ਵਾਲੇ ਇੱਕ ਇਕੱਤੀ ਸਾਲਾ ਭਾਰਤੀ ਨਾਗਰਿਕ ਵਿਸ਼ਵਪਾਲ ਸਿੰਘ ਨੂੰ ਨਿਊਯਾਰਕ 'ਚ ਸਪਲਾਈ ਦੇ ਇਰਾਦੇ ਨਾਲ ਕੋਕੀਨ ਰੱਖਣ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਹੈ। ਇਸ ਅਪਰਾਧ ਲਈ ਉਸ ਨੂੰ ਘੱਟੋ-ਘੱਟ ਦਸ ਸਾਲ ਦੀ ਕੈਦ, ਉਮਰ ਕੈਦ ਜਾਂ ਦਸ ਮਿਲੀਅਨ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਜਾਣਕਾਰੀ ਮੁਤਾਬਿਕ ਅਧਿਕਾਰੀਆਂ ਨੇ ਵਿਸ਼ਵਪਾਲ ਨੂੰ ਇੱਕ ਕ੍ਰਾਸ ਕੰਟਰੀ ਟਰੱਕਿੰਗ ਰੂਟ ਤੇ ਚੈਕਿੰਗ ਲਈ ਰੋਕਿਆ ਸੀ। ਚੈਕਿੰਗ ਦੌਰਾਨ ਅਧਿਕਾਰੀਆਂ ਨੂੰ ਉਸ ਦੇ ਟਰੈਕਟਰ ਟ੍ਰੇਲਰ ਦੇ ਵਿੱਚ ਫੈਬਰਿਕ ਸੌਫਟਨਰ ਦੇ ਡੱਬਿਆਂ ਦੇ ਅੰਦਰ ਲੁਕਾਈ ਹੋਈ ਇੱਕ ਸੌ ਅੱਠ ਕਿਲੋਗ੍ਰਾਮ ਕੋਕੇਨ ਮਿਲੀ। ਕੁਝ ਖਬਰਾਂ ਮੁਤਾਬਿਕ ਵਿਸ਼ਵਪਾਲ ਸਿੰਘ ਪੰਜਾਬ ਨਾਲ ਸੰਬੰਧਿਤ ਦੱਸਿਆ ਜਾਂਦਾ ਹੈ, ਪਰ ਇਸ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਉਹ ਭਾਰਤ 'ਚ ਕਿੱਥੋਂ ਦਾ ਰਹਿਣ ਵਾਲਾ ਹੈ। ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਕਈ ਸੂਬਿਆਂ 'ਚ ਟਰੈਕ ਕੀਤਾ ਸੀ। ਇਹ ਮਾਮਲਾ ਜੁਲਾਈ ਦੋ ਹਜ਼ਾਰ ਪੱਚੀ 'ਚ ਡੈਟਰੋਇਟ ਐਮਬੈਸਡਰ ਬ੍ਰਿਜ ਤੇ ਹੋਈ ਜ਼ਬਤੀ ਦੇ ਨਾਲ ਜੁੜਿਆ ਹੋਇਆ ਹੈ, ਜਿੱਥੇ ਅਧਿਕਾਰੀਆਂ ਨੇ ਪਵਨਜੀਤ ਗਿੱਲ ਤੋਂ ਦੋ ਸੌ ਅਠਾਈ ਕਿਲੋਗ੍ਰਾਮ ਕੋਕੇਨ ਜ਼ਬਤ ਕੀਤੀ ਸੀ। ਉਸ ਘਟਨਾ ਤੋਂ ਮਿਲੀ ਖੁਫੀਆ ਜਾਣਕਾਰੀ ਨੇ ਅਧਿਕਾਰੀਆਂ ਨੂੰ ਨਿਊਯਾਰਕ 'ਚ ਸਿੰਘ ਨੂੰ ਰੋਕਣ 'ਚ ਮਦਦ ਕੀਤੀ। ਇਸ ਮਗਰੋਂ ਵਿਸ਼ਵਪਾਲ ਨੂੰ ਅਮਰੀਕੀ ਮੈਜਿਸਟ੍ਰੇਟ ਜੱਜ ਮਾਈਕਲ ਜੇ ਰੋਮਰ ਦੇ ਸਾਹਮਣੇ ਪੇਸ਼ ਕੀਤਾ ਗਿਆ ਤੇ ਹੁਣ ਉਹ ਹਿਰਾਸਤ 'ਚ ਹੈ। ਉਸ ਦੀ ਨਜ਼ਰਬੰਦੀ ਦੀ ਸੁਣਵਾਈ ਉੱਨੀ ਅਗਸਤ ਨੂੰ ਹੋਣੀ ਹੈ, ਜਿੱਥੇ ਅਦਾਲਤ ਫੈਸਲਾ ਕਰੇਗੀ ਕਿ ਉਸ ਨੂੰ ਮੁਕੱਦਮੇ ਤੋਂ ਪਹਿਲਾਂ ਰਿਹਾ ਕੀਤਾ ਜਾ ਸਕਦਾ ਹੈ ਜਾਂ ਨਹੀਂ।
ਤੇ ਉਧਰੋਂ ਭਾਰਤ ਵਾਸਤੇ ਇੱਕ ਬੁਰੀ ਖਬਰ ਹੈ। ਦਰਅਸਲ ਅਮਰੀਕੀ ਡੈਲੀਗੇਸ਼ਨ ਭਾਰਤ ਨਹੀਂ ਆ ਰਹੀ, ਸੋ ਉਹ ਦੌਰਾ ਦੁਬਾਰਾ ਰਿਸ਼ਡਿਊਲ ਕੀਤਾ ਜਾਵੇਗਾ। ਦਰਅਸਲ ਟ੍ਰੇਡ ਡੀਲ ਦੇ ਉੱਤੇ ਭਾਰਤ ਅਤੇ ਅਮਰੀਕਾ ਦੇ ਵੱਲੋਂ ਗੱਲਬਾਤ ਕੀਤੀ ਜਾਣੀ ਸੀ। ਪੱਚੀ ਅਗਸਤ ਨੂੰ ਡੈਲੀਗੇਸ਼ਨ ਨੇ ਆਉਣਾ ਸੀਗਾ ਤੇ ਗੱਲਬਾਤ ਸ਼ੁਰੂ ਹੋਣੀ ਸੀ, ਪਰ ਹੁਣ ਟਰੰਪ ਟੈਰਿਫ ਤੋਂ ਹਜੇ ਰਾਹਤ ਨਹੀਂ ਮਿਲ ਸਕਦੀ। ਅਮਰੀਕੀ ਡੈਲੀਗੇਸ਼ਨ ਹੁਣ ਨਹੀਂ ਆਵੇਗਾ। ਅਮਰੀਕੀ ਡੈਲੀਗੇਸ਼ਨ ਛੇਵੀਂ ਗੇੜ ਦੀ ਗੱਲਬਾਤ ਕਰਨ ਵਾਸਤੇ ਦੁਬਾਰਾ ਕਦੋਂ ਆਵੇਗਾ, ਇਸ ਦੀ ਤਾਰੀਖ ਹਜੇ ਨਹੀਂ ਦੱਸੀ ਗਈ।
ਭਾਰਤ ਤੇ ਅਮਰੀਕਾ ਵਿਚਾਲੇ ਮਿਨੀ ਟ੍ਰੇਡ ਡੀਲ ਫਾਈਨਲ ਹੋਣ ਲਈ ਹੋਰ ਇੰਤਜ਼ਾਰ ਕਰਨਾ ਪੈ ਸਕਦਾ ਹੈ। ਇਸ ਦਾ ਕਾਰਨ ਹੈ ਕਿ ਭਾਰਤ ਦੇ ਨਾਲ ਅਗਲੇ ਦੌਰ ਦੀ ਗੱਲਬਾਤ ਲਈ ਅਮਰੀਕੀ ਡੈਲੀਗੇਸ਼ਨ ਦਾ ਪੱਚੀ ਅਗਸਤ ਦਾ ਦੌਰਾ ਹੁਣ ਨਹੀਂ ਹੋਵੇਗਾ। ਇਸ ਨੂੰ ਕਿਸੇ ਹੋਰ ਤਰੀਕ ਲਈ ਰੀਸ਼ਡਿਊਲ ਕੀਤਾ ਜਾ ਰਿਹਾ ਹੈ। ਭਾਰਤ ਤੇ ਅਮਰੀਕਾ ਵਿਚਾਲੇ ਪ੍ਰਸਤਾਵਿਤ ਦੋ ਪੱਖੀ ਵਪਾਰ ਸਮਝੌਤੇ ਤੇ ਅੱਗੇ ਗੱਲਬਾਤ ਲਈ ਅਗਲੇ ਦੌਰ ਦੀ ਚਰਚਾ ਨਵੀਂ ਦਿੱਲੀ 'ਚ ਹੋਣ ਦੀ ਉਮੀਦ ਸੀ। ਛੇਵੇਂ ਦੌਰ ਦੀ ਗੱਲਬਾਤ ਪੱਚੀ ਤੋਂ ਉਨੱਤੀ ਅਗਸਤ ਤੱਕ ਨਿਰਧਾਰਿਤ ਸੀ। ਇੱਕ ਸਰਕਾਰੀ ਅਧਿਕਾਰੀ ਦਾ ਕਹਿਣਾ ਹੈ ਕਿ ਅਮਰੀਕੀ ਡੈਲੀਗੇਸ਼ਨ ਦੇ ਦੌਰੇ ਨੂੰ ਰੀਸ਼ਡਿਊਲ ਕੀਤਾ ਜਾਵੇਗਾ। ਇਹ ਪਹਿਲਾਂ ਦੀ ਯੋਜਨਾ ਮੁਤਾਬਿਕ ਪੱਚੀ ਅਗਸਤ ਨੂੰ ਨਹੀਂ ਹੋ ਰਿਹਾ। ਦੋਵਾਂ ਦੇਸ਼ਾਂ ਨੇ ਟ੍ਰੇਡ ਡੀਲ ਤੇ ਗੱਲਬਾਤ ਇਸ ਸਾਲ ਮਾਰਚ ਦੇ ਵਿੱਚ ਸ਼ੁਰੂ ਕੀਤੀ ਸੀ। ਉਦੋਂ ਤੋਂ ਹੁਣ ਤੱਕ ਪੰਜ ਰਾਊਂਡ ਦੀ ਗੱਲਬਾਤ ਹੋ ਚੁੱਕੀ ਹੈ। ਆਖਰੀ ਵਾਰ ਦੋਵਾਂ ਦੇਸ਼ਾਂ ਦੇ ਅਧਿਕਾਰੀ ਜੁਲਾਈ 'ਚ ਅਮਰੀਕਾ 'ਚ ਮਿਲੇ ਸਨ। ਟ੍ਰੇਡ ਡੀਲ ਨੂੰ ਇਸ ਸਾਲ ਸਤੰਬਰ ਤੱਕ ਫਾਈਨਲ ਕੀਤੇ ਜਾਣ ਦਾ ਪਲਾਨ ਹੈ। ਟ੍ਰੇਡ ਡੀਲ ਤੇ ਗੱਲਬਾਤ ਦਾ ਛੇਵਾਂ ਰਾਊਂਡ ਰੀਸ਼ਡਿਊਲ ਹੋਣਾ ਟੈਰਿਫ ਟੈਂਸ਼ਨ ਵਿਚਾਲੇ ਮਾਇਨੇ ਰੱਖਦਾ ਹੈ। ਅਮਰੀਕਾ ਜਾਣ ਵਾਲੇ ਭਾਰਤੀ ਸਮਾਨ ਤੇ ਪੱਚੀ ਫੀਸਦੀ ਦੇ ਐਡੀਸ਼ਨਲ ਟੈਰਿਫ ਜਾਂ ਸੈਕੰਡਰੀ ਟੈਰਿਫ ਸਤਾਈ ਅਗਸਤ ਤੋਂ ਲਾਗੂ ਹੋਣ ਵਾਲੇ ਨੇ। ਇਸ ਨਾਲ ਟੈਰਿਫ ਦੀ ਕੁੱਲ ਦਰ ਪੰਜਾਹ ਫੀਸਦੀ ਹੋ ਜਾਵੇਗੀ। ਪੱਚੀ ਫੀਸਦੀ ਦੀ ਇੱਕ ਦਰ ਪਹਿਲਾਂ ਹੀ ਸੱਤ ਅਗਸਤ ਤੋਂ ਲਾਗੂ ਹੋ ਚੁੱਕੀ ਹੈ। ਹਾਲਾਂਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਹੁਣ ਸੰਕੇਤ ਦਿੱਤਾ ਹੈ ਕਿ ਉਹਨਾਂ ਦਾ ਪ੍ਰਸ਼ਾਸਨ ਹੋ ਸਕਦਾ ਹੈ ਕਿ ਰੂਸੀ ਕੱਚੇ ਤੇਲ ਦੀ ਖਰੀਦ ਜਾਰੀ ਰੱਖਣ ਵਾਲੇ ਦੇਸ਼ਾਂ ਤੇ ਸੈਕੰਡਰੀ ਟੈਰਿਫ ਨਾ ਲਾਵੇ। ਪੰਦਰਾਂ ਅਗਸਤ ਨੂੰ ਰੂਸੀ ਰਾਸ਼ਟਰਪਤੀ ਪੁਤਿਨ ਦੇ ਨਾਲ ਟਰੰਪ ਦੀ ਮੀਟਿੰਗ ਹੋਈ। ਇਸ ਮੀਟਿੰਗ ਦਾ ਉਦੇਸ਼ ਯੂਕਰੇਨ 'ਚ ਜੰਗ ਨੂੰ ਖਤਮ ਕਰਨ ਲਈ ਜੰਗਬੰਦੀ ਦੀ ਸਥਾਪਨਾ ਕਰਨਾ ਸੀ। ਹਾਲਾਂਕਿ ਇਹ ਬੈਠਕ ਬੇਨਤੀਜਾ ਰਹੀ, ਪਰ ਉਮੀਦ ਹੈ ਕਿ ਟਰੰਪ ਵਾਸ਼ਿੰਗਟਨ ਦੇ ਵਿੱਚ ਯੂਕਰੇਨੀ ਰਾਸ਼ਟਰਪਤੀ ਜ਼ੇਲੈਂਸਕੀ ਦੇ ਨਾਲ ਮਿਲ ਕੇ ਰੂਸ ਦੇ ਨਾਲ ਸ਼ਾਂਤੀ ਸਮਝੌਤੇ ਤੇ ਅੱਗੇ ਗੱਲਬਾਤ ਕਰਨਗੇ। ਮਾਸਕੋ 'ਚ ਟਰੰਪ ਤੇ ਪੁਤਿਨ ਦੀ ਇੱਕ ਹੋਰ ਮੀਟਿੰਗ ਹੋਣ ਦੇ ਵੀ ਸੰਕੇਤ ਮਿਲੇ ਨੇ। ਅਮਰੀਕਾ ਨੂੰ ਭੇਜੇ ਜਾਣ ਵਾਲੇ ਜ਼ਿਆਦਾ ਭਾਰਤੀ ਸਮਾਨਾਂ ਤੇ ਫਿਲਹਾਲ ਪੱਚੀ ਫੀਸਦੀ ਟੈਰਿਫ ਲੱਗ ਰਿਹਾ ਹੈ। ਭਾਰਤ ਦਾ ਟੀਚਾ ਅਮਰੀਕਾ ਦੇ ਨਾਲ ਵਪਾਰ ਸਮਝੌਤੇ ਜ਼ਰੀਏ ਆਪਣੀ ਦਰਾਮਦ ਤੇ ਲੱਗਣ ਵਾਲੇ ਟੈਰਿਫ ਨੂੰ ਘੱਟ ਕਰਨਾ ਹੈ। ਪਿਛਲੇ ਦਸ ਸਾਲਾਂ 'ਚ ਅਮਰੀਕਾ ਦੇ ਨਾਲ ਭਾਰਤ ਦਾ ਟ੍ਰੇਡ ਲਗਭਗ ਦੁੱਗਣਾ ਹੋ ਗਿਆ ਹੈ। ਦੋ ਹਜ਼ਾਰ ਤੇਰਾਂ 'ਚ ਇਹ ਚੌਂਹਠ ਪੁਆਇੰਟ ਛੇ ਅਰਬ ਡਾਲਰ ਤੇ ਸੀ, ਪਰ ਦੋ ਹਜ਼ਾਰ ਚੌਵੀ 'ਚ ਵੱਧ ਕੇ ਇੱਕ ਸੌ ਅਠਾਰਾਂ ਪੁਆਇੰਟ ਚਾਰ ਅਰਬ ਡਾਲਰ ਦਾ ਹੋ ਗਿਆ ਹੈ।
ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਜਧਾਨੀ ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਦੀ ਤਾਇਨਾਤੀ ਵਧਾ ਦਿੱਤੀ ਹੈ। ਤਿੰਨ ਰਾਜਾਂ ਤੋਂ ਸੱਤ ਸੌ ਸੈਨਿਕ ਬੁਲਾ ਲਏ ਗਏ ਨੇ। ਰਾਸ਼ਟਰਪਤੀ ਦਾ ਕਹਿਣਾ ਸੀ ਕਿ ਰਾਜਧਾਨੀ ਦੇ ਵਿੱਚ ਸਥਿਤੀ ਕਾਬੂ ਤੋਂ ਬਾਹਰ ਹੈ, ਜਿਸ ਕਰਕੇ ਨੈਸ਼ਨਲ ਗਾਰਡਾਂ ਦੀ ਤਾਇਨਾਤੀ ਕੀਤੀ ਜਾ ਰਹੀ ਹੈ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਰਾਜਧਾਨੀ ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡਾਂ ਦੀ ਤਾਇਨਾਤੀ ਵਧਾ ਦਿੱਤੀ ਹੈ। ਉਹਨਾਂ ਦੇ ਹੁਕਮਾਂ ਤੇ ਪੱਛਮੀ ਵਰਜੀਨੀਆ, ਦੱਖਣੀ ਕੈਰੋਲੀਨਾ ਤੇ ਓਹਾਇਓ ਦੇ ਗਵਰਨਰਾਂ ਨੇ ਆਪਣੇ ਰਾਜਾਂ ਤੋਂ ਨੈਸ਼ਨਲ ਗਾਰਡਾਂ ਨੂੰ ਵਾਸ਼ਿੰਗਟਨ ਭੇਜਣ ਦਾ ਐਲਾਨ ਕੀਤਾ ਹੈ। ਤਿੰਨ ਸੌ ਤੋਂ ਚਾਰ ਸੌ ਨੈਸ਼ਨਲ ਗਾਰਡ ਪੱਛਮੀ ਵਰਜੀਨੀਆ ਤੋਂ, ਦੋ ਸੌ ਦੱਖਣੀ ਕੈਰੋਲੀਨਾ ਤੋਂ ਤੇ ਲਗਭਗ ਡੇਢ ਸੌ ਓਹਾਇਓ ਤੋਂ ਆਉਣਗੇ। ਇਸ ਵੇਲੇ ਵਾਸ਼ਿੰਗਟਨ ਦੇ ਵਿੱਚ ਅੱਠ ਸੌ ਨੈਸ਼ਨਲ ਗਾਰਡ ਤਾਇਨਾਤ ਨੇ। ਟਰੰਪ ਉਹਨਾਂ ਨੂੰ ਸਿੱਧੇ ਤੌਰ ਤੇ ਕੰਟਰੋਲ ਕਰਦੇ ਨੇ। ਇਹਨਾਂ ਤਿੰਨਾਂ ਰਾਜਾਂ ਤੋਂ ਲਗਭਗ ਸੱਤ ਸੌ ਵਾਧੂ ਸੈਨਿਕਾਂ ਦੇ ਆਉਣ ਨਾਲ ਵਾਸ਼ਿੰਗਟਨ 'ਚ ਨੈਸ਼ਨਲ ਗਾਰਡ ਦੀ ਗਿਣਤੀ ਲਗਭਗ ਦੁੱਗਣੀ ਹੋ ਜਾਵੇਗੀ। ਹਾਲਾਂਕਿ ਲੋਕਾਂ ਨੇ ਨੈਸ਼ਨਲ ਗਾਰਡਾਂ ਦੀ ਤਾਇਨਾਤੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ। ਇਸ ਤੋਂ ਪਹਿਲਾਂ ਬਾਰਾਂ ਅਗਸਤ ਨੂੰ ਟਰੰਪ ਨੇ ਵਾਸ਼ਿੰਗਟਨ ਨੂੰ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਕੰਟਰੋਲ ਹੇਠ ਲੈ ਲਿਆ ਸੀ। ਉਹਨਾਂ ਆਖਿਆ ਸੀ ਕਿ ਰਾਜਧਾਨੀ 'ਚ ਸਥਿਤੀ ਕਾਬੂ ਤੋਂ ਬਾਹਰ ਹੈ। ਰਾਜਧਾਨੀ 'ਚ ਵਿਗੜਦੀ ਕਾਨੂੰਨ ਵਿਵਸਥਾ ਦੀ ਸਥਿਤੀ ਨੂੰ ਵਾਪਸ ਪਟੜੀ ਤੇ ਲਿਆਉਣਾ ਜ਼ਰੂਰੀ ਹੈ। ਟਰੰਪ ਨੇ ਵਾਈਟ ਹਾਊਸ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਆਖਿਆ ਕਿ ਉਹਨਾਂ ਨੇ ਰਾਜਧਾਨੀ 'ਚ District of Columbia Home Rule Act ਦੀ ਧਾਰਾ ਸੱਤ ਸੌ ਚਾਲੀ ਲਾਗੂ ਕਰ ਦਿੱਤੀ ਹੈ। ਇਸ ਦਾ ਮਤਲਬ ਹੈ ਕਿ ਡੀਸੀ ਮੈਟਰੋਪੋਲੀਟਨ ਪੁਲਿਸ ਹੁਣ ਕੇਂਦਰ ਸਰਕਾਰ ਦੇ ਸਿੱਧੇ ਨਿਯੰਤਰਣ ਹੇਠ ਕੰਮ ਕਰੇਗੀ।
ਟਰੰਪ ਨੇ ਵਾਈਟ ਹਾਊਸ 'ਚ ਆਖਿਆ, ਸਾਡੀ ਰਾਜਧਾਨੀ ਹਿੰਸਕ ਗਿਰੋਹਾਂ ਤੇ ਅਪਰਾਧੀਆਂ ਨਾਲ ਘਿਰੀ ਹੋਈ ਹੈ। ਦੋ ਹਜ਼ਾਰ ਚੌਵੀ 'ਚ ਹਿੰਸਕ ਅਪਰਾਧ ਤੀਹ ਸਾਲਾਂ ਦੇ ਹੇਠਲੇ ਪੱਧਰ ਤੇ ਪਹੁੰਚ ਗਿਆ। ਅਸੀਂ ਨੈਸ਼ਨਲ ਗਾਰਡ ਦੀ ਮਦਦ ਨਾਲ ਕਾਨੂੰਨ ਵਿਵਸਥਾ ਬਹਾਲ ਕਰਾਂਗੇ। ਇਸ ਨਾਲ ਵਾਸ਼ਿੰਗਟਨ ਡੀਸੀ ਦੇ ਵਿੱਚ ਅਠਾਨਵੇਂ ਲੋਕਾਂ ਦੀ ਹੱਤਿਆ ਕੀਤੀ ਗਈ ਹੈ ਤੇ ਨਸਲੀ ਟਕਰਾਅ ਕਾਰਨ ਸੈਂਤੀ ਸੌ ਬਿਆਸੀ ਲੋਕ ਬੇਘਰ ਹੋਏ ਨੇ।
ਤੇ ਉਧਰ ਫਲੋਰੀਡਾ ਹਾਈਵੇ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਦਾ ਦੋਸ਼ੀ ਮੰਨਿਆ ਜਾਣ ਵਾਲਾ ਗੈਰ ਕਾਨੂੰਨੀ ਪ੍ਰਵਾਸੀ ਕੈਲੀਫੋਰਨੀਆ ਦੇ ਵਿੱਚ ਸਰਹੱਦ ਪਾਰ ਕਰਕੇ ਆਇਆ ਸੀ। ਡੀਐਚਐਸ ਨੇ ਜਾਣਕਾਰੀ ਦਿੱਤੀ ਹੈ ਕਿ ਹਰਜਿੰਦਰ ਸਿੰਘ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਦਾਖਲ ਹੋਇਆ ਸੀ। ਫੋਰਟ ਪੀਅਰਸ ਟਰਨ ਪਾਈਕ ਟੱਕਰ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਤੋਂ ਬਾਅਦ ਉਸ ਨੂੰ ਦੇਸ਼ ਨਿਕਾਲੇ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਫਲੋਰੀਡਾ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਟਰੱਕ ਚਲਾ ਰਿਹਾ ਹੈ ਤੇ ਉਸ ਦੇ ਟਰੱਕ ਦੇ ਨਾਲ ਟਕਰਾ ਕੇ ਤਿੰਨ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹਰਜਿੰਦਰ ਸਿੰਘ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ ਹੈ, ਇਸ ਤੇ ਮੁਕੱਦਮਾ ਵੀ ਚੱਲਦਾ ਹੈ।
ਫਲੋਰੀਡਾ ਦੇ ਵਿੱਚ ਇੱਕ ਹਾਦਸੇ ਦਾ ਦੋਸ਼ੀ ਅਤੇ ਦੋ ਹਜ਼ਾਰ ਅਠਾਰਾਂ 'ਚ ਕੈਲੀਫੋਰਨੀਆ ਰਾਹੀਂ ਅਮਰੀਕਾ 'ਚ ਦਾਖਲ ਹੋਣ ਵਾਲਾ ਭਾਰਤੀ ਗੈਰਕਾਨੂੰਨੀ ਪ੍ਰਵਾਸੀ ਟਰੱਕ ਡਰਾਈਵਰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋ ਦਿਨ ਬਾਅਦ ਬਾਰਡਰ ਪੈਟਰੋਲ ਦੇ ਦੁਆਰਾ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਫੋਰਟ ਪੀਅਰਸ ਦੇ ਵਿੱਚ ਫਲੋਰੀਡਾ ਟਰਨਪਾਈਕ ਤੇ ਵਾਪਰੀ ਘਟਨਾ ਤੋਂ ਬਾਅਦ ਅਠਾਈ ਸਾਲਾ ਹਰਜਿੰਦਰ ਸਿੰਘ ਨੂੰ ਦੇਸ਼ ਨਿਕਾਲਾ ਤੇ ਕਤਲ ਦੇ ਤਿੰਨ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਉੱਤੇ ਲਾਪਰਵਾਹੀ ਨਾਲ ਕਤਲ ਕਰਨ ਦੇ ਤੇ ਵਾਹਨ ਚਲਾਉਣ ਦੇ ਦੋਸ਼ ਲੱਗੇ ਨੇ। ਇੱਕ ਵਪਾਰਕ ਸੈਮੀ ਟਰੱਕ ਨੂੰ ਟ੍ਰੇਲਰ ਦੇ ਨਾਲ ਚਲਾਉਂਦੇ ਸਮੇਂ ਸਿੰਘ ਨੇ ਕਥਿਤ ਤੌਰ ਤੇ ਹਾਈਵੇ ਤੇ ਗੱਡੀ ਚਲਾਉਂਦੇ ਹੋਏ ਇੱਕ ਗੈਰ ਕਾਨੂੰਨੀ U-turn ਲੈਣ ਦੀ ਕੋਸ਼ਿਸ਼ ਕੀਤੀ। ਅਧਿਕਾਰੀਆਂ ਮੁਤਾਬਿਕ ਇਸ ਦੇ ਨਤੀਜੇ ਵਜੋਂ ਟ੍ਰੇਲਰ ਜੈਕ ਨਾਈਫਿੰਗ ਨਾਲ ਟਕਰਾ ਗਿਆ ਅਤੇ ਇੱਕ ਮਿਨੀ ਵੈਨ ਦੇ ਨਾਲ ਵੀ ਟਕਰਾ ਗਿਆ, ਜਿਸ ਕਾਰਨ ਮਿਨੀ ਵੈਨ ਦੇ ਤਿੰਨੋਂ ਯਾਤਰੀਆਂ ਦੀ ਮੌਤ ਹੋ ਗਈ। ਡੀਐਚਐਸ ਦੇ ਬੁਲਾਰੇ ਨੇ ਮੀਡੀਆ ਨੂੰ ਦੱਸਿਆ ਹੈ ਕਿ ਫਲੋਰੀਡਾ 'ਚ ਤਿੰਨ ਮਾਸੂਮ ਲੋਕ ਮਾਰੇ ਗਏ ਕਿਉਂਕਿ ਗੈਵਿਨ ਨਿਊਜ਼ਮ ਦੇ ਕੈਲੀਫੋਰਨੀਆ ਡੀਐਮਵੀ ਨੇ ਗੈਰ ਕਾਨੂੰਨੀ ਪਰਦੇਸੀ ਨੂੰ ਵਪਾਰਕ ਡਰਾਈਵਿੰਗ ਲਾਇਸੈਂਸ ਜਾਰੀ ਕੀਤਾ ਸੀ। ਗੈਵਿਨ ਨਿਊਜ਼ਮ ਦੁਆਰਾ ਅਮਰੀਕੀ ਜਨਤਾ ਦੀ ਸੁਰੱਖਿਆ ਨਾਲ ਖੇਡਣਾ ਬੰਦ ਕਰਨ ਤੋਂ ਪਹਿਲਾਂ ਕਿੰਨੇ ਹੋਰ ਨਿਰਦੋਸ਼ ਲੋਕਾਂ ਨੂੰ ਮਾਰਨਾ ਪਵੇਗਾ? ਅਸੀਂ ਪੀੜਤਾਂ ਅਤੇ ਉਹਨਾਂ ਦੇ ਪਰਿਵਾਰਾਂ ਦੇ ਲਈ ਪ੍ਰਾਰਥਨਾ ਕਰਦੇ ਹਾਂ। ਡੀਐਚਐਸ ਦਾ ਕਹਿਣਾ ਹੈ ਕਿ ਸਿੰਘ ਨੂੰ ਸ਼ੁਰੂ 'ਚ ਦੋ ਹਜ਼ਾਰ ਅਠਾਰਾਂ 'ਚ ਤੇਜ਼ੀ ਦੇ ਨਾਲ ਹਟਾਉਣ ਲਈ ਕਾਰਵਾਈ ਕੀਤੀ ਗਈ ਸੀ, ਪਰ ਆਪਣੇ ਦੇਸ਼ ਵਾਪਸ ਜਾਣ ਦੇ ਡਰ ਦਾ ਦਾਅਵਾ ਕਰਨ ਤੋਂ ਬਾਅਦ ਉਸ ਨੂੰ ਪੰਜ ਹਜ਼ਾਰ ਡਾਲਰ ਦੇ ਇਮੀਗ੍ਰੇਸ਼ਨ ਬੌਂਡ ਤੇ ਰਿਹਾ ਕਰ ਦਿੱਤਾ ਗਿਆ ਸੀ। ਡੀਐਚਐਸ ਦਾ ਇਹ ਵੀ ਕਹਿਣਾ ਹੈ ਕਿ ਸਿੰਘ ਨੇ ਆਖਿਆ ਸੀ ਉਸ ਦੀ ਕੋਈ ਗੰਭੀਰ ਸਰੀਰਕ ਜਾਂ ਮਾਨਸਿਕ ਬਿਮਾਰੀ ਨਹੀਂ ਹੈ, ਉਸ ਦਾ ਕੋਈ ਜਾਣਿਆ ਪਛਾਣਿਆ ਨਜ਼ਦੀਕੀ ਰਿਸ਼ਤੇਦਾਰ ਅਮਰੀਕੀ ਫੌਜ 'ਚ ਸੇਵਾ ਕਰ ਰਿਹਾ ਹੈ ਤੇ ਉਹ ਮਾਨਸਿਕ ਜਾਂ ਸਰੀਰਕ ਅਪੰਗਤਾ ਵਾਲੇ ਵਿਅਕਤੀ, ਨਾਬਾਲਗ ਜਾਂ ਗੰਭੀਰ ਬਿਮਾਰੀ ਵਾਲੇ ਵਿਅਕਤੀ ਦਾ ਮੁੱਖ ਦੇਖਭਾਲ ਕਰਨ ਵਾਲਾ ਨਹੀਂ ਹੈ। ਡੀਐਚਐਸ ਦੇ ਮੁਤਾਬਿਕ ਉਸਨੇ ਇਹ ਵੀ ਦਾਅਵਾ ਕੀਤਾ ਸੀ ਕਿ ਉਹ ਵਿਆਹਿਆ ਹੋਇਆ ਨਹੀਂ ਹੈ, ਉਸਦੇ ਕੋਈ ਨਾਬਾਲਗ ਨਿਰਭਰ ਬੱਚੇ ਨਹੀਂ ਹਨ ਤੇ ਉਹ ਅਮਰੀਕਾ 'ਚ ਘਰੇਲੂ ਹਿੰਸਾ ਜਾਂ ਮਨੁੱਖੀ ਤਸਕਰੀ ਦਾ ਸ਼ਿਕਾਰ ਨਹੀਂ ਹੋਇਆ। ਇਸ ਹਾਦਸੇ ਦੀ ਜਾਂਚ ਫਲੋਰੀਡਾ ਸਟੇਟ ਹਾਈਵੇ ਪੈਟਰੋਲ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਸੈਨਿਕਾਂ ਨੇ ਸਿੰਘ ਲਈ ਇੱਕ ਆਈਸੀਈ ਡਿਟੇਨਰ ਜਾਰੀ ਕੀਤਾ ਹੈ। ਇਹ ਵੀ ਆਖਿਆ ਗਿਆ ਹੈ ਕਿ ਉਸ ਨੂੰ ਰਾਜ ਦੋਸ਼ਾਂ ਦੀ ਸਮਾਪਤੀ ਤੋਂ ਬਾਅਦ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ।
ਫਿਲਹਾਲ ਦੇ ਬੁਲਟਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ ਕੈਨੇਡਾ ਬਾਰਡਰ ਤੇ ਫੜਿਆ ਗਿਆ ਪੰਜਾਬੀ ਨੌਜਵਾਨ ਟਰੱਕ ਡਰਾਈਵਰ ਦੇ ਉੱਤੇ ਲੱਗੇ ਅੱਠ ਸੌ ਕਰੋੜ ਦੀ ਕੋਕੀਨ ਦੀ ਤਸਕਰੀ ਦੇ ਦੋਸ਼।
ਟਰੰਪ ਟੈਰਿਫ ਤੋਂ ਹਜੇ ਨਹੀਂ ਮਿਲੇਗੀ ਭਾਰਤ ਨੂੰ ਰਾਹਤ, ਛੇਵੇਂ ਗੇੜ ਦੀ ਗੱਲਬਾਤ ਹੋਵੇਗੀ ਰੀਸ਼ਡਿਊਲ। ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਦੀ ਤਾਇਨਾਤੀ ਵਧਾਈ, ਤਿੰਨ ਰਾਜਾਂ ਤੋਂ ਸੱਤ ਸੌ ਸੈਨਿਕਾਂ ਨੂੰ ਸੱਦਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।